ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਟਾ ਬੱਚਿਓ, ਆਪਣਾ ਸਟੋਰੀ ਟਾਈਮ ਹੋ ਗਿਆ। ਅੱਜ ਆਪਾਂ ਭਗਤ ਨਾਮਦੇਵ ਜੀ ਦੀ ਸਾਖੀ ਕਰਾਂਗੇ। ਭਗਤ ਨਾਮਦੇਵ ਜੀ ਜਿਨ੍ਹਾਂ ਦੀ ਬਾਣੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ, ਬਹੁਤ ਉੱਚੇ ਜੀਵਨ ਵਾਲੇ ਮਹਾਂਪੁਰਸ਼ ਹੋਏ ਹਨ। ਇਹਨਾਂ ਦਾ ਪਹਿਲਾਂ ਜਨਮ ਹੀ ਇੰਨਾ ਵਿਸਮਾਦ ਭਰਿਆ ਹੈ ਕਿ ਬੰਦਾ ਹੈਰਾਨ ਹੋ ਜਾਂਦਾ ਕਿ ਪ੍ਰਮਾਤਮਾ ਕਿਸ ਤਰ੍ਹਾਂ ਆਪਣੇ ਭਗਤਾਂ ਦੇ ਉੱਤੇ ਕਿਰਪਾ ਕਰਦੇ ਹਨ। ਮਹਾਰਾਸ਼ਟਰ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀ ਭਗਤ ਨਾਮਦੇਵ ਜੀ ਦਾ। ਇਹਨਾਂ ਦੇ ਨਾਨਾ ਜੀ ਵੀ ਬੜੀ ਭਗਤੀ ਕਰਦੇ ਹੁੰਦੇ ਸੀ ਤੇ ਉਹ ਛੀਂਬੇ ਸੀ ਜਾਤ ਦੇ। ਛੀਂਬੇ ਦਾ ਮਤਲਬ ਕਿ ਅੱਗੇ ਕੰਮ ਦੇ ਆਧਾਰ ਦੇ ਉੱਤੇ ਨਾ ਜ਼ਾਤਾਂ ਮੰਨੀਆਂ ਜਾਂਦੀਆਂ ਸੀ। ਉਹ ਛਾਪੇ ਲਾਉਂਦੇ ਹੁੰਦੇ ਸੀ ਕੱਪੜਿਆਂ ਦੇ ਉੱਤੇ। ਜਿਵੇਂ ਹੁਣ ਅੱਜ ਕੱਲ੍ਹ ਤਾਂ ਛਪੇ ਛਪਾਏ ਕੱਪੜੇ ਆਉਂਦੇ ਨੇ ਨਾ ਮਸ਼ੀਨਰੀ ਰਾਹੀਂ, ਪਹਿਲਾਂ ਹੱਥ ਨਾਲ ਇੱਕ ਛਾਪਾ ਜਿਹਾ ਤਿਆਰ ਕਰਕੇ ਉੱਤੇ ਡਿਜ਼ਾਈਨਸ ਲਾਏ ਜਾਂਦੇ ਸੀ ਕੱਪੜਿਆਂ 'ਤੇ, ਫਿਰ ਉਹਨਾਂ ਨੂੰ ਜਿਸ ਤਰ੍ਹਾਂ ਧੋ ਕੇ ਸਵਾਰ ਕੇ ਵੇਚਿਆ ਜਾਂਦਾ ਸੀ। ਅਤੇ ਛਾਪੇ ਵੀ ਲਾਉਂਦੇ ਸੀ, ਫਿਰ ਕੱਪੜੇ ਧੋਂਦੇ ਵੀ ਸੀ, ਫਿਰ ਇਸ ਤਰ੍ਹਾਂ ਸਾਰੇ ਇਸ ਤਰ੍ਹਾਂ ਦੇ ਕੰਮ ਕਰਦੇ ਸੀ ਉਹ, ਉਹਨਾਂ ਦੀ ਕਿਰਤ ਸੀ ਇਹ। ਅਤੇ ਜਦੋਂ ਉਹਨਾਂ ਦਾ ਨਾਮ ਸੀ ਵਾਮਦੇਵ ਜੀ, ਅਤੇ ਵਾਮਦੇਵ ਜੀ ਬਹੁਤ ਚੰਗਾ ਜੀਵਨ ਬਤੀਤ ਕਰਦੇ ਸੀ, ਬੜੇ ਇਮਾਨਦਾਰ ਸੀ, ਪਰਮਾਤਮਾ ਤੋਂ ਬਹੁਤ ਉਹਨੂੰ ਪਰਮਾਤਮਾ ਨੂੰ ਪਿਆਰ ਵੀ ਕਰਦੇ ਸੀ, ਪਰਮਾਤਮਾ ਦਾ ਡਰ ਭੈ ਵੀ ਸੀ ਉਹਨਾਂ ਦੇ ਅੰਦਰ, ਇਮਾਨਦਾਰੀ ਨਾਲ ਆਪਣਾ ਕੰਮ ਕਰਦੇ ਹੁੰਦੇ ਸੀ। ਉਹਨਾਂ ਦੀ ਪਤਨੀ ਨੇ ਇੱਕ ਬੇਟੀ ਨੂੰ ਜਨਮ ਦਿੱਤਾ ਅਤੇ ਫਿਰ ਪਤਨੀ ਦੀ ਡੈਥ ਹੋ ਗਈ। ਤਾਂ ਹੁਣ ਉਹ ਇਕੱਲੇ ਹੀ ਆਪਣੀ ਛੋਟੀ ਜਿਹੀ ਬੇਟੀ ਨੂੰ ਸੰਭਾਲਦੇ ਸੀ ਅਤੇ ਬਹੁਤ ਚੰਗੇ ਸੰਸਕਾਰ ਦਿੱਤੇ ਆਪਣੀ ਬੇਟੀ ਨੂੰ। ਹਮੇਸ਼ਾ ਪਰਮਾਤਮਾ ਦੀਆਂ ਗੱਲਾਂ ਸੁਣਾਉਂਦੇ ਸੀ। ਜਦੋਂ ਉਹਨਾਂ ਨੇ ਬਾਹਰ ਕੱਪੜੇ ਵਗੈਰਾ ਵੇਚਣ ਜਾਣਾ ਹੁੰਦਾ, ਫਿਰ ਵੀ ਉਸਨੂੰ ਨਾਲ ਹੀ ਲੈ ਜਾਂਦੇ ਸੀ ਅਤੇ ਸਾਰੇ ਰਸਤੇ ਉਸਨੂੰ ਪਰਮਾਤਮਾ ਦੀਆਂ ਗੱਲਾਂ ਸੁਣਾਉਂਦੇ ਜਾਂਦੇ। ਬੜੇ ਹੀ ਉਹਨਾਂ ਦਾ ਸੈਕਰੀਫਾਈਸਿੰਗ ਜੀਵਨ ਸੀ। ਉਹਨਾਂ ਨੇ ਦੁਬਾਰਾ ਸ਼ਾਦੀ ਵੀ ਨਹੀਂ ਕਰਾਈ, ਆਪਣੀ ਬੇਟੀ ਨੂੰ ਪਾਲਿਆ, ਉਹਨੂੰ ਚੰਗੇ ਚੰਗੇ ਸੰਸਕਾਰ ਦਿੱਤੇ। ਉਹਨਾਂ ਨੇ ਆਪਣੇ ਘਰ ਦੇ ਵਿੱਚ ਇੱਕ ਮੂਰਤੀ ਸਥਾਪਿਤ ਕੀਤੀ ਹੋਈ ਸੀ। ਅੱਗੇ ਇਸ ਤਰ੍ਹਾਂ ਹੀ ਹੁੰਦਾ ਸੀ ਕਿ ਉਹ ਕੋਈ ਨਾ ਕੋਈ ਮੂਰਤੀ ਭਗਵਾਨ ਦੀ ਲਿਆ ਕੇ ਰੱਖਦੇ ਸੀ ਅਤੇ ਫਿਰ ਉਸ ਉਸ ਦੀ ਸੇਵਾ, ਪੂਜਾ, ਅਰਚਨਾ, ਬੰਦਨਾ ਕਰਦੇ ਹੁੰਦੇ ਸੀ ਅਤੇ ਬੱਚਿਆਂ ਨੂੰ ਵੀ ਸਿਖਾਉਂਦੇ ਹੁੰਦੇ ਸੀ ਕਿ ਇਹ ਭਗਵਾਨ ਨੇ, ਤੁਸੀਂ ਇਹਨਾਂ ਦੇ ਵਿੱਚ ਫਿਰ ਸ਼ਰਧਾ ਰੱਖੋ, ਅਤੇ ਕਿਉਂਕਿ ਭਗਵਾਨ ਤਾਂ ਕਣ ਕਣ ਦੇ ਵਿੱਚ ਬਿਰਾਜਮਾਨ ਨੇ, ਜਿੱਥੇ ਵੀ ਭਾਵਨਾ ਹੋਵੇ ਉੱਥੇ ਭਗਵਾਨ ਪ੍ਰਗਟ ਹੋ ਜਾਂਦੇ ਨੇ। ਜਿਵੇਂ ਭਗਤ ਧੰਨਾ ਜੀ ਨੇ ਪੱਥਰ 'ਚੋਂ ਹੀ ਪ੍ਰਗਟ ਕਰ ਲਏ ਸੀ। ਸੋ ਉਹ ਹੈਗੇ ਤਾਂ ਹਰ ਥਾਂ ਦੇ ਉੱਤੇ, ਪਰ ਆਪਣੀ ਭਾਵਨਾ ਜਦੋਂ ਟਿਕ ਜਾਵੇ ਤਾਂ ਫਿਰ ਆਪਾਂ ਨੂੰ ਉਸ ਚੀਜ਼ 'ਚੋਂ ਹੀ ਉਹਨਾਂ ਦੇ ਜਿਸ ਤਰ੍ਹਾਂ ਦੇ ਆਪਾਂ ਚਾਹੀਏ ਉਸ ਤਰ੍ਹਾਂ ਦੇ ਦੀਦਾਰ ਹੋ ਜਾਂਦੇ ਨੇ।
ਅਤੇ ਉਹ ਬੇਟੀ ਬੜੀ ਸ਼ੁਭ ਸੰਸਕਾਰਾਂ ਵਾਲੀ ਹੋਈ ਅਤੇ ਉਸਨੂੰ ਪਰਮਾਤਮਾ ਦੀ ਲਗਨ ਲੱਗ ਗਈ। ਅੱਗੇ ਛੋਟੀ ਛੋਟੀਆਂ ਉਮਰਾਂ 'ਚ ਵਿਆਹ ਕਰ ਦਿੰਦੇ ਸੀ। ਉਹ ਬੇਟੀ ਗਿਆਰਾਂ ਕੁ ਸਾਲ ਦੀ ਸੀ, ਉਹਦਾ ਵਿਆਹ ਕਰ ਦਿੱਤਾ ਅਤੇ ਉਸਦੇ ਪਤੀ ਦੀ ਡੈਥ ਹੋ ਗਈ। ਉਹ ਉਹਨੂੰ ਵਿਚਾਰੀ ਨੂੰ ਬਚਪਨ ਸੀ, ਕੁਛ ਪਤਾ ਵੀ ਨਹੀਂ ਸੀ ਪਤੀ ਕੀ ਹੁੰਦਾ, ਕੀ ਪਤੀ ਮਿਲਾਪ ਹੁੰਦਾ, ਕੀ ਕੀ ਹੁੰਦਾ, ਕੁਛ ਨਹੀਂ ਪਤਾ, ਕਿਉਂਕਿ ਅੱਗੇ ਵਿਆਹ ਕਰਕੇ ਉਹ ਫਿਰ ਤੋਰਦੇ ਮੁਕਲਾਵਾ ਵਗੈਰਾ ਬਾਅਦ 'ਚ ਦਿੰਦੇ ਹੁੰਦੇ ਸੀ। ਸੋ ਉਸਦਾ ਆਪਣੇ ਪਤੀ ਨਾਲ ਤਾਂ ਕੋਈ ਸੰਬੰਧ ਹੀ ਨਹੀਂ ਸੀ ਅਤੇ ਉਹ ਪਤੀ ਬਚਪਨ 'ਚ ਹੀ ਚਲਾਣਾ ਕਰ ਗਿਆ। ਤਾਂ ਉਹ ਉਹ ਫਿਰ ਘਰ ਬੈਠ ਗਈ, ਥੋੜ੍ਹੀ ਵੱਡੀ ਵੀ ਹੋ ਰਹੀ ਸੀ, ਫਿਰ ਪਿਤਾ ਉਹਨੂੰ ਹਰ ਥਾਂ 'ਤੇ ਲਿਜਾ ਵੀ ਨਹੀਂ ਸੀ ਸਕਦੇ, ਬੜੇ ਵੈਰਾਗ ਦੇ ਵਿੱਚ ਆਈ ਰਹਿੰਦੀ ਸੀ। ਅਤੇ ਫਿਰ ਉਹ ਇੱਕ ਦਿਨ ਆਪਣੇ ਪਿਤਾ ਨੂੰ ਕਹਿਣ ਲੱਗੀ ਕਿ ਪਿਤਾ ਜੀ, ਉਹਨੂੰ ਕੁਛ ਪਤਾ ਨਹੀਂ ਸੀ ਕਿ ਪਤੀ ਕੀ ਹੁੰਦਾ, ਪਤੀ ਮਰ ਜਾਂਦਾ ਤਾਂ ਫਿਰ ਕੀ ਹੁੰਦਾ। ਅੱਗੇ ਤਾਂ ਲੋਕੀ ਫਿਰ ਕੁੜੀਆਂ ਨੂੰ ਚਿੱਟੇ ਕੱਪੜੇ ਪਵਾ ਦਿੰਦੇ ਸੀ, ਉਹਨਾਂ ਦੇ ਕੇਸ ਖੋਲ੍ਹ ਦਿੰਦੇ ਹੁੰਦੇ ਸੀ, ਉਹਨਾਂ ਨੂੰ ਕੋਈ ਅਧਿਕਾਰ ਨਹੀਂ ਸੀ ਹੱਸਣ ਖੇਡਣ ਦਾ, ਬਾਹਰ ਜਾਣ ਆਉਣ ਦਾ। ਤਾਂ ਉਸਦੇ ਪਿਤਾ ਨੇ, ਕਿਉਂਕਿ ਆਪ ਬੜੇ ਪਰਮਾਤਮਾ ਦੀ ਭਗਤੀ ਵਾਲੇ, ਭੈ ਵਾਲੇ ਸੀ, ਉਹਨਾਂ ਨੇ ਆਪਣੀ ਬੇਟੀ ਨੂੰ ਕਿਹਾ ਕਿ ਬੇਟੀ, ਸਾਰੇ ਰਿਸ਼ਤੇ ਨਾ ਪਰਮਾਤਮਾ ਨਾਲ ਹੀ ਜੋੜ ਲਈਦੇ ਨੇ, ਪਰਮਾਤਮਾ ਹੀ ਆਪਣੇ ਮਾਂ ਬਾਪ ਨੇ, ਪਰਮਾਤਮਾ ਹੀ ਆਪਣੇ ਭੈਣ ਭਰਾ ਨੇ, ਉਹੀ ਆਪਣੇ ਰਿਸ਼ਤੇਦਾਰ ਨੇ। ਜਿਸ ਤਰ੍ਹਾਂ ਦਾ ਵੀ ਰਿਸ਼ਤਾ ਪਰਮਾਤਮਾ ਨਾਲ ਜੋੜੋ ਨਾ, ਪਰਮਾਤਮਾ ਉਹੀ ਰਿਸ਼ਤਾ ਨਿਭਾ ਕੇ ਦਿਖਾਉਂਦੇ ਨੇ। ਅਤੇ ਉਹ ਐਸੇ ਪਰਮਾਤਮਾ ਨੇ ਜਿਨ੍ਹਾਂ ਦੀ ਕਦੇ ਮੌਤ ਨਹੀਂ ਹੁੰਦੀ, ਉਹ ਕਦੇ ਕਿਤੇ ਜਾਂਦੇ ਨਹੀਂ, ਉਹ ਸਦਾ ਜਵਾਨ ਰਹਿੰਦੇ ਨੇ, ਸਦਾ ਉਹ ਆਨੰਦ ਸਰੂਪ ਨੇ। ਅਤੇ ਇਸ ਕਰਕੇ ਨਾ ਤੂੰ ਬਸ ਸਮਝ ਲੈ ਕਿ ਪਰਮਾਤਮਾ ਹੀ ਤੇਰੇ ਪਤੀ ਨੇ। ਅਤੇ ਉਹ ਕਹਿੰਦੀ ਪਰਮਾਤਮਾ ਕੀ, ਉਹ ਜਿਹੜੀ ਭਗਵਾਨ ਦੀ ਮੂਰਤੀ ਪਈ ਸੀ ਸਾਹਮਣੇ, ਜਿਸ ਤਰ੍ਹਾਂ ਮੀਰਾ ਬਾਈ ਨੇ ਸੋਚਿਆ ਸੀ ਵੀ ਇਹੀ, ਉਹਨੂੰ ਵੀ ਬਚਪਨ 'ਚ ਇਹੀ ਦੱਸਿਆ ਗਿਆ ਸੀ ਕਿ ਭਗਵਾਨ ਹੀ ਪਤੀ ਹੁੰਦੇ ਨੇ। ਤਾਂ ਉਹ ਫਿਰ ਉਹਨੂੰ ਸ਼ਰਧਾ ਬੈਠ ਗਈ ਆਪਣੇ ਪਿਤਾ 'ਤੇ, ਪਹਿਲਾਂ ਹੀ ਬਹੁਤ ਸ਼ਰਧਾ ਸੀ ਅਤੇ ਬੱਚੀ ਸੀ, ਤਾਂ ਉਸਨੇ ਬਸ ਉਸੇ ਤਰ੍ਹਾਂ ਹੀ ਪਤੀ ਰੂਪ ਦੇ ਵਿੱਚ ਹੀ ਪਰਮਾਤਮਾ ਨੂੰ ਅਰਾਧਣਾ ਸ਼ੁਰੂ ਕਰਤਾ। ਉਹ ਬਹੁਤ ਹੀ ਭਾਵਨਾ ਨਾਲ ਹਮੇਸ਼ਾ ਇਹੀ ਇਹੀ ਸੋਚਦੀ ਸੀ ਬਸ ਮੇਰੇ ਪਤੀ ਨੇ ਅਤੇ ਮੇਰੇ ਪਤੀ ਸਦਾ ਮੇਰੇ ਨਾਲ ਨੇ, ਇਹਨਾਂ ਨੇ ਕਦੇ ਕਿਧਰੇ ਜਾਣਾ ਨਹੀਂ, ਆਉਣਾ ਨਹੀਂ, ਇਹਨਾਂ ਦੀ ਕਦੇ ਡੈਥ ਨਹੀਂ ਹੋ ਸਕਦੀ। ਸੋ ਬੜੇ ਚੰਗੇ ਜੀਵਨ ਵਾਲੀ ਬੇਟੀ ਲੜਕੀ ਹੋਈ ਉਹ। ਫਿਰ ਉਹਦੀ ਇੱਕ ਦਿਨ ਉਸ ਪਿੰਡ ਦੀ ਜਿਹੜੀ ਇੱਕ ਲੜਕੀ ਸੀ, ਉਹਦੀ ਬ ਬਚਪਨ ਤੋਂ ਹੀ ਉਹਦੀ ਸਹੇਲੀ ਸੀ, ਉਹ ਕਿਤੇ ਵਿਆਹੀ ਗਈ ਸੀ, ਜਿਵੇਂ ਛੋਟੀਆਂ ਉਮਰਾਂ 'ਚ ਬੱਚੇ ਵਿਆਹੇ ਜਾਂਦੇ ਨੇ। ਉਹ ਘਰ ਆਈ ਪੇਕੇ ਵਾਪਸ, ਤਾਂ ਉਹਨੂੰ ਪਤਾ ਲੱਗਿਆ ਕਿ ਉਹਦੀ ਸਹੇਲੀ ਦੇ ਪਤੀ ਦੀ ਡੈਥ ਹੋ ਗਈ। ਅਤੇ ਉਹ ਕਹਿੰਦੀ ਵੀ ਚੱਲ ਮੈਂ ਉਹਨੂੰ ਮਿਲ ਕੇ ਆਉਣੀ ਹੈ, ਉਹਨੂੰ ਥੋੜ੍ਹਾ ਹੌਸਲਾ ਦੇ ਕੇ ਆਉਣੀ ਹੈ। ਅਤੇ ਜਦੋਂ ਉਹਦੇ ਕੋਲ ਆਈ ਤਾਂ ਉਹਨੇ ਦੱਸਿਆ ਵੀ ਪਤੀ ਤਾਂ ਪਤੀ ਦਾ ਬੜਾ ਸੁੱਖ ਹੁੰਦਾ, ਦੇਖੋ ਕਿੰਨੇ ਕਿੰਨੀ ਬੇਫਿਕਰੀ ਹੁੰਦੀ ਹੈ ਕਿ ਪਤੀ ਕਮਾ ਕੇ ਲਿਆਉਂਦਾ, ਸਭ ਕੁਛ ਕਰਦਾ, ਅਤੇ ਤੇਰਾ ਜੀਵਨ ਤਾਂ ਹੁਣ ਬਹੁਤ ਬਰਬਾਦ ਹੋ ਗਿਆ, ਤੂੰ ਤੂੰ ਤਾਂ ਕਿਸੇ ਜੋਗੀ ਨਹੀਂ ਰਹੀ। ਅਤੇ ਉਹ ਲੜਕੀ ਕਹਿੰਦੀ ਕਿ ਮੈਨੂੰ ਇਸ ਤਰ੍ਹਾਂ ਕਿਉਂ ਕਹਿ ਰਹੀ ਹੈ, ਮੇਰਾ ਪਤੀ ਤਾਂ ਹੈਗਾ, ਮੇਰਾ ਪਤੀ ਕਿਧਰੇ ਵੀ ਨਹੀਂ ਗਿਆ, ਅਤੇ ਆਹ ਦੇਖ ਭਗਵਾਨ ਮੇਰਾ ਪਤੀ ਹੈ, ਅਤੇ ਮੈਂ ਤਾਂ ਇਹਨੂੰ ਦੇਖ ਦੇਖ ਖੁਸ਼ ਹੁੰਦੀ ਹਾਂ, ਅਤੇ ਮੈਂ ਕੋਈ ਮੈਲਾ ਕੁਚੈਲਾ ਵੈਸ ਵੇਸ ਨਹੀਂ ਰੱਖਦੀ, ਮੈਂ ਕਿਹੜਾ ਵਿਧਵਾ ਹਾਂ, ਮੇਰੇ ਤਾਂ ਪਤੀ ਹਮੇਸ਼ਾ ਹੀ ਅਮਰ ਹਨ, ਅਤੇ ਮੈਂ ਤਾਂ ਇਸ ਕਰਕੇ ਆਪਣਾ ਵਧੀਆ ਬਣ ਠਣ ਕੇ ਰਹਿੰਦੀ ਹਾਂ, ਮੈਨੂੰ ਕੋਈ ਮੈਨੂੰ ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰ, ਅਤੇ ਮੈਂ ਤਾਂ ਸੁਹਾਗਵੰਤੀ ਹਾਂ।
ਫਿਰ ਉਹਦੀ ਸਹੇਲੀ ਨੇ ਸੋਚਿਆ ਵਿਚਾਰੀ ਸ਼ੌਕ ਦੇ ਵਿੱਚ ਹੈ, ਹਾਲੇ ਇਹਨੂੰ ਸਮਝ ਨਹੀਂ ਆ ਰਹੀ ਇਸ ਗੱਲ ਦੀ। ਸਾਲ ਕੁ ਬਾਅਦ ਉਹ ਫੇਰ ਉਹਨੂੰ ਮਿਲਣ ਵਾਸਤੇ ਆਈ, ਉਹਦੇ ਬੱਚਾ ਹੋ ਗਿਆ ਸੀ, ਬੱਚਾ ਉਹਦੀ ਗੋਦੀ 'ਚ ਸੀ, ਬੜਾ ਪਿਆਰਾ ਬੱਚਾ। ਅਤੇ ਉਹ ਉਹ ਕਹਿੰਦੀ ਕਿ ਜਿਹੜੀ ਇਹ ਵਾਮਦੇਵ ਜੀ ਦੀ ਬੇਟੀ ਸੀ, ਉਹ ਕਹਿੰਦੀ ਕਿ ਇਹ ਬੱਚਾ ਕਿਸ ਤਰ੍ਹਾਂ ਕਿੱਥੋਂ ਲਿਆ ਤੂੰ, ਕਿੰਨਾ ਪਿਆਰਾ। ਅਤੇ ਉਹ ਕਹਿੰਦੀ ਹਾਂ ਭੈਣੇ, ਇਹ ਤਾਂ ਪਤੀ ਦੀ ਦਾਤ ਹੁੰਦੀ ਹੈ, ਮੇਰੇ ਪਤੀ ਨੇ ਮੈਨੂੰ ਇਹ ਬੱਚਾ ਦਿੱਤਾ ਅਤੇ ਹੁਣ ਤੂੰ ਦੇਖ ਆਪੇ ਵੀ ਜੇ ਤੇਰਾ ਪਤੀ ਹੁੰਦਾ ਫਿਰ ਤੈਨੂੰ ਬੱਚੇ ਦੀ ਦਾਤ ਮਿਲਦੀ ਨਾ, ਹੁਣ ਇਹ ਤੈਨੂੰ ਭਗਵਾਨ ਥੋੜ੍ਹੀ ਬੱਚਾ ਦੇ ਸਕਦਾ, ਇਸ ਕਰਕੇ ਤੂੰ ਨਾ ਇਹਨਾਂ ਗੱਲਾਂ 'ਚੋਂ ਨਿਕਲ ਅਤੇ ਤੂੰ ਸੱਚਾਈ ਦਾ ਸਾਹਮਣਾ ਕਰਕੇ ਅਤੇ ਤੂੰ ਸਾਰੀ ਜ਼ਿੰਦਗੀ ਇਸ ਤਰ੍ਹਾਂ ਹੀ ਰਹੇਂਗੀ, ਨਾ ਤੇਰੇ ਕੋਈ ਬੱਚਾ ਹੋ ਸਕਦਾ। ਪਰ ਉਹਨੂੰ ਪੱਕਾ ਭਰੋਸਾ ਸੀ, ਇਸ ਕਰਕੇ ਉਹਨੇ ਉਹਦੀ ਗੱਲ ਦਾ ਕੋਈ ਗੌਰ ਨਹੀਂ ਕੀਤਾ ਅਤੇ ਕਹਿੰਦੀ ਵੀ ਮੇਰਾ ਪਤੀ ਹੈਗਾ ਅਟੱਲ ਹੈ ਅਤੇ ਮੈਨੂੰ ਵਿਸ਼ਵਾਸ ਹੈ ਕਿ ਜੋ ਮੰਗੋ ਪਤੀ ਜ਼ਰੂਰ ਪਰਮਾਤਮਾ ਜ਼ਰੂਰ ਉਹ ਬਖਸ਼ਦਾ। ਅਤੇ ਫਿਰ ਉਹਨੇ ਆਪਣੀ ਸਹੇਲੀ ਨੂੰ ਵੀ ਕਿਹਾ ਵੀ ਤੂੰ ਮੇਰੇ ਕੋਲ ਨਾ ਆਇਆ ਕਰ, ਮੇਰੀ ਤਾਂ ਬਿਰਤੀ ਭੰਗ ਹੁੰਦੀ ਹੈ, ਮੈਂ ਤਾਂ ਆਪਣੇ ਆਨੰਦ ਵਿੱਚ ਰਹਿੰਦੀ ਹਾਂ। ਅਤੇ ਉਸ ਤੋਂ ਬਾਅਦ ਉਹ ਉਹਦੀ ਸਹੇਲੀ ਨੇ ਸੋਚਿਆ ਬਸ ਇਹ ਤਾਂ ਪਾਗਲ ਜਿਹੀ ਹੋ ਗਈ, ਜਿਵੇਂ ਲੋਕੀ ਸੋਚਦੇ ਹੀ ਨੇ। ਉਹ ਨਾ ਕਿਧਰੇ ਜਾਂਦੀ ਸੀ ਨਾ ਆਉਂਦੀ ਸੀ, ਬਸ ਹਰ ਟਾਈਮ ਆਪਣੇ ਪਤੀ ਪਰਮਾਤਮਾ ਦੀ ਅਰਾਧਨਾ ਦੇ ਵਿੱਚ ਲੱਗੀ ਰਹਿੰਦੀ ਸੀ। ਅਤੇ ਉਸਨੇ ਫਿਰ ਬੇਨਤੀਆਂ ਕਰਨੀਆਂ ਸ਼ੁਰੂ ਕੀਤੀਆਂ ਕਿ ਹੇ ਮੇਰੇ ਪਤੀ ਪਰਮਾਤਮਾ, ਸਾਰਿਆਂ ਦੇ ਪਤੀ ਉਹਨਾਂ ਨੂੰ ਬੱਚੇ ਦਿੰਦੇ ਨੇ ਨਾ, ਮੇਰਾ ਵੀ ਦਿਲ ਲੱਗ ਜਾਇਆ ਕਰੂ, ਤੁਸੀਂ ਸਾਡੇ ਘਰ ਵੀ ਮੈਨੂੰ ਮੇਰੇ ਮੈਨੂੰ ਵੀ ਬੱਚੇ ਦੀ ਦਾਤ ਬਖਸ਼ੋ, ਤੁਸੀਂ ਸਾਰਾ ਕੁਛ ਕਰਨ ਕਰਾਵਣ ਹਾਰੋ, ਮੇਰੇ ਨਾਨਾ ਜੀ ਕਦੇ ਝੂਠ ਨਹੀਂ ਬੋਲਦੇ, ਨਾ ਮੇਰੇ ਪਿਤਾ ਜੀ ਕਦੇ ਝੂਠ ਨਹੀਂ ਬੋਲਦੇ, ਤੁਸੀਂ ਮੇਰੇ ਪਤੀ ਹੋ ਤਾਂ ਸਾਰਿਆਂ ਤੋਂ ਵੱਡੇ ਹੈਗੇ ਹੋ, ਤੁਸੀਂ ਕੀ ਨਹੀਂ ਦੇ ਸਕਦੇ, ਤੁਸੀਂ ਮੈਨੂੰ ਬੱਚਾ ਜ਼ਰੂਰ ਬਖਸ਼ੋ। ਤਾਂ ਫਿਰ ਭੋਲੇ ਭਾਅ ਜੋ ਅਰਦਾਸ ਕੀਤੀ ਹੋਈ ਪਰਮਾਤਮਾ ਸੁਣਦੇ ਨੇ। ਤਾਂ ਥੋੜ੍ਹੇ ਦਿਨਾਂ ਬਾਅਦ ਉਹਨੂੰ ਲੱਗਿਆ ਕਿ ਉਹਦੇ ਅੰਦਰ ਕੋਈ ਚਿੰਨ੍ਹ ਜਿਹੇ ਪ੍ਰਗਟ ਹੋਣ ਲੱਗ ਪਏ ਅਤੇ ਜਿਸ ਤਰ੍ਹਾਂ ਉਹਨੂੰ ਪ੍ਰੈਗਨੈਂਸੀ ਹੋ ਗਈ। ਪਿਤਾ ਨੂੰ ਤਾਂ ਵਿਚਾਰੇ ਨੂੰ ਕੀ ਪਤਾ ਲੱਗਣਾ ਸੀ, ਉਹ ਸਾਰਾ ਦਿਨ ਆਪਣੇ ਕੰਮਕਾਰ 'ਚ ਰੁੱਝੇ ਰਹਿੰਦੇ ਸੀ, ਇਹ ਸਾਰਾ ਦਿਨ ਪੂਜਾ ਭਗਤੀ ਕਰਦੀ ਰਹਿੰਦੀ ਸੀ। ਪਰ ਕਾਫੀ ਦਿਨਾਂ ਬਾਅਦ ਇਸ ਨੂੰ ਇਹਦਾ ਪੇਟ ਵਧਣਾ ਸ਼ੁਰੂ ਹੋ ਗਿਆ ਕਿਉਂਕਿ ਅੰਦਰ ਗਰਭ ਠਹਿਰ ਗਿਆ ਅਤੇ ਹੌਲੀ ਹੌਲੀ ਪਤਾ ਲੱਗਣ ਲੱਗਿਆ। ਤਾਂ ਆਲੇ ਦੁਆਲੇ ਦੇ ਲੋਕ ਜਿਨ੍ਹਾਂ ਨੂੰ ਥੋੜ੍ਹਾ ਬਹੁਤ ਪਤਾ ਲੱਗਿਆ, ਭਿਣਕ ਲੱਗੀ, ਉਹ ਬਹੁਤ ਉਹਨੂੰ ਤੰਗ ਕਰਨ ਲੱਗੇ ਉਹਦੇ ਪਿਤਾ ਨੂੰ ਅਤੇ ਕਹਿਣ ਲੱਗੇ ਵੀ ਤੂੰ, ਤੇਰੀ ਬੇਟੀ ਕੈਰੈਕਟਰਲੈਸ ਹੈ, ਤੂੰ ਘਰੇ ਬਿਠਾਈ ਹੋਈ ਹੈ, ਉਹਨੂੰ ਕਿਤੇ ਤੋਰਿਆ ਨਹੀਂ ਨਾ ਹੈ, ਤਾਂ ਇਸ ਕਰਕੇ ਦੇਖ ਲਿਆ ਉਹਨੇ ਕੀ ਚੰਨ ਚੜ੍ਹਾ ਤਾ। ਤਾਂ ਉਸਦਾ ਪਿਤਾ ਆ ਕੇ ਕਹਿੰਦਾ, ਬੇਟੀ ਮੈਥੋਂ ਮੈਨੂੰ ਤੈਥੋਂ ਇਹ ਉਮੀਦ ਨਹੀਂ ਸੀ। ਅਤੇ ਉਹਨੇ ਅੱਖਾਂ ਭਰ ਕੇ ਉਹਦੇ ਪਿਤਾ ਨੇ ਕਿਹਾ ਕਿ ਮੈਂ ਤੈਨੂੰ ਇੰਨਾ ਪਿਆਰ ਦਿੱਤਾ, ਇੰਨੀ ਸ਼ੁਭ ਸਿੱਖਿਆ ਦਿੱਤੀ ਅਤੇ ਤੂੰ ਇਹੋ ਜਿਹਾ ਕੰਮ ਕਰੇਂਗੀ ਮੈਂ ਕਦੇ ਨਹੀਂ ਸੋਚਿਆ ਸੀ। ਮੈਂ ਮੇਰਾ ਤਾਂ ਜਿਊਣਾ ਹੀ ਹਰਾਮ ਹੋ ਗਿਆ, ਮੈਂ ਤਾਂ ਇਹਦੇ ਨਾਲੋਂ ਮੈਂ ਮਰ ਹੀ ਜਾਵਾਂ ਚੰਗਾ। ਅਤੇ ਤੂੰ ਇਹ ਮਾੜਾ ਕਰਮ ਕਿਸ ਬੰਦੇ ਨਾਲ ਕੀਤਾ, ਮੈਨੂੰ ਉਹਦਾ ਨਾਮ ਦੱਸ। ਅਤੇ ਲੜਕੀ ਕਹਿੰਦੀ ਕਿ ਪਿਤਾ ਜੀ ਮੈਨੂੰ ਤਾਂ ਪਤਾ ਹੀ ਨਹੀਂ ਬਾਹਰਲੀ ਦੁਨੀਆ ਦਾ, ਨਾ ਮੈਂ ਕਿਤੇ ਆਈ ਹਾਂ ਨਾ ਗਈ ਹਾਂ, ਮੈਂ ਤਾਂ ਬਸ ਤੁਸੀਂ ਆਪ ਕਿਹਾ ਸੀ ਵੀ ਤੇਰਾ ਪਤੀ ਪਰਮੇਸ਼ਰ ਹੈ, ਤਾਂ ਮੈਂ ਤਾਂ ਆਪਣੇ ਪਤੀ ਕੋਲੋਂ ਇੱਕ ਬੱਚੇ ਦੀ ਦਾਤ ਮੰਗੀ ਸੀ ਵੀ ਮੇਰਾ ਦਿਲ ਲੱਗਿਆ ਰਿਹਾ ਕਰੂ, ਇਸ ਕਰਕੇ ਇਹ ਤਾਂ ਪਰਮਾਤਮਾ ਦੀ ਅੰਸ਼ ਹੈ। ਪਿਤਾ ਜੀ, ਮੇਰਾ ਸਰੀਰ ਤਾਂ ਬਹੁਤ ਪਵਿੱਤਰ ਹੈ, ਮੇਰਾ ਕਿਸੇ ਨਾਲ ਕੋਈ ਸੰਬੰਧ ਨਹੀਂ ਹੈ। ਹੁਣ ਜਿਹੜੇ ਲੋਕ ਨੇ ਉਹ ਅੱਜ ਕੱਲ੍ਹ ਵੀ ਕਿਹੜਾ ਕੋਈ ਇਹੋ ਜਿਹੀ ਗੱਲ ਮੰਨਦਾ, ਸਾਰੇ ਆਪਣੇ ਤਰਕ ਦੇ ਉੱਤੇ, ਆਪਣੇ ਲੌਜਿਕ 'ਤੇ ਖੜ੍ਹੇ ਹੁੰਦੇ ਨੇ ਵੀ ਇੱਦਾਂ ਕਿਵੇਂ ਹੋ ਸਕਦਾ ਕੋਈ ਬਿਨਾਂ ਕਿਸੇ ਪਤੀ ਤੋਂ ਕਿਸ ਤਰ੍ਹਾਂ ਕਿਸੇ ਦੇ ਬੱਚਾ ਹੋ ਸਕਦਾ। ਅਤੇ ਇਸ ਕਰਕੇ ਕਿਸੇ ਨੇ ਉਸਦੀ ਗੱਲ ਨਾ ਮੰਨੀ। ਪਰ ਉਹਦਾ ਪਿਤਾ ਕਹਿੰਦਾ, ਬੇਟਾ ਵੀ ਕੋਈ ਨਹੀਂ, ਮੈਂ ਮੈਂ ਵੀ ਪਰਮਾਤਮਾ ਨੂੰ ਬੇਨਤੀ ਕਰਦਾ ਮੈਨੂੰ ਵੀ ਉਹ ਕੋਈ ਹਿੰਟ ਦੇਣ। ਅਤੇ ਉਹਨੇ ਆਪਣੀ ਬੇਟੀ ਨੂੰ ਕੁਛ ਨਹੀਂ ਕਿਹਾ। ਅਤੇ ਜਦੋਂ ਉਹ ਚਿੰਤਾ ਦੇ ਵਿੱਚ ਸੀ ਬਹੁਤ, ਸਾਰੀ ਰਾਤ ਉਹਨੂੰ ਨੀਂਦ ਨਾ ਆਈ ਵੀ ਐਡਾ ਵੱਡਾ ਲੱਛਣ ਲਾਂਛਣ ਮੇਰੇ 'ਤੇ ਲੱਗ ਗਿਆ ਅਤੇ ਮੇਰਾ ਤਾਂ ਜਿਊਣਾ ਹੀ ਦੁੱਭਰ ਹੋ ਗਿਆ। ਜੇ ਮੇਰੀ ਲੜਕੀ ਦਾ ਸੱਚਮੁੱਚ ਆਚਰਣ ਖਰਾਬ ਹੋਇਆ ਤਾਂ ਮੈਂ ਇਹਨੂੰ ਮਾਰ ਕੇ ਆਪ ਵੀ ਮਰ ਜੂੰਗਾ। ਅਤੇ ਉਹਨੇ ਪਰ ਪਰਮਾਤਮਾ ਨੂੰ ਅਰਦਾਸ ਕੀਤੀ ਕਿ ਪਰਮਾਤਮਾ ਤੁਸੀਂ ਮੈਨੂੰ ਜ਼ਰੂਰ ਇਹ ਕਿਵੇਂ ਨਾ ਕਿਵੇਂ ਮੈਨੂੰ ਇਹ ਦੱਸੋ ਕਿ ਇਸ ਇਸ ਗੱਲ ਕੀ ਹੈ, ਇਹਦਾ ਕੀ ਮਤਲਬ ਹੈ। ਫਿਰ ਸਵੇਰ ਸਾਰ ਜਾ ਕੇ ਉਹਦੀ ਅੱਖ ਲੱਗੀ, ਸਾਰੀ ਰਾਤ ਫਿਕਰਾਂ ਦੇ ਵਿੱਚ ਰਿਹਾ, ਅਰਦਾਸਾਂ ਕਰਦਾ ਰਿਹਾ ਅਤੇ ਉਸ ਨੂੰ ਭਗਵਾਨ ਦੇ ਦਰਸ਼ਨ ਹੋਏ ਅਤੇ ਉਹਨਾਂ ਨੇ ਕਿਹਾ ਕਿ ਇਸ ਇਸ ਬੱਚੀ ਦੇ ਪੇਟ ਦੇ ਵਿੱਚ ਸਾਡਾ ਅੰਸ਼ ਹੈ, ਮੇਰਾ ਆਪਣਾ ਅੰਸ਼ ਹੈ, ਇਸ ਕਰਕੇ ਇਸ ਨੂੰ ਬਿਲਕੁਲ ਇਹ ਬੇਦੋਸ਼ ਹੈ, ਇਸ ਨੂੰ ਕੁਛ ਨਹੀਂ ਕਹਿਣਾ ਹੈ ਅਤੇ ਇਹਦਾ ਜਿਹੜਾ ਅੰਸ਼ ਹੈ ਉਹ ਵੀ ਭਗਤੀ ਭਾਵ ਵਾਲਾ ਹੋਊਗਾ, ਉਸ ਨੂੰ ਉਸ ਦਾ ਵੀ ਬੜਾ ਸਤਿਕਾਰ ਕਰਨਾ। ਅਤੇ ਉਹ ਜਦੋਂ ਭਗਵਾਨ ਇਸ ਤਰ੍ਹਾਂ ਉਹਦੇ ਸੁਪਨੇ 'ਚ ਆਏ ਤਾਂ ਬਸ ਉਹ ਤਾਂ ਇੱਕਦਮ ਬਹੁਤ ਖੁਸ਼ ਹੋ ਗਿਆ ਅਤੇ ਉਸਨੇ ਆਪਣੀ ਬੇਟੀ ਦੇ ਸਿਰ 'ਤੇ ਹੱਥ ਰੱਖਿਆ ਅਤੇ ਕਿਹਾ ਕਿ ਬੇਟਾ ਹੁਣ ਕੋਈ ਕੁਛ ਮਰਜ਼ੀ ਕਹੀ ਜਾਵੇ, ਮੈਨੂੰ ਕੋਈ ਪਰਵਾਹ ਨਹੀਂ, ਮੈਂ ਮੇਰੀ ਤੇਰੀ ਗਵਾਹੀ ਮੇਰੇ ਪਰਮਾਤਮਾ ਨੇ ਆਪ ਮੈਨੂੰ ਦਿੱਤੀ ਹੈ ਅਤੇ ਇਸ ਕਰਕੇ ਹੁਣ ਤੂੰ ਫਿਕਰ ਨਾ ਕਰ, ਹੁਣ ਤੂੰ ਆਪਣਾ ਧਿਆਨ ਰੱਖ ਅਤੇ ਇਸ ਬੱਚੇ ਨੂੰ ਜਨਮ ਦੇਣਾ ਹੈ ਤੂੰ। ਅਤੇ ਉਹਦੇ ਪਿਤਾ ਹੋਰ ਵੀ ਜ਼ਿਆਦਾ ਮਿਹਨਤ ਕਰਨ ਲੱਗ ਪਿਆ ਕਿ ਮੈਂ ਜਿਵੇਂ ਕਿਵੇਂ ਕਰਕੇ ਆਪਣੀ ਬੇਟੀ ਦਾ ਦੀ ਪਰਵਰਿਸ਼, ਇਸ ਦੇ ਬੱਚੇ ਦੀ ਪਰਵਰਿਸ਼ ਕਰਨੀ ਹੈ ਅਤੇ ਇਹ ਤਾਂ ਭਗਵਾਨ ਦਾ ਅੰਸ਼ ਹੈ। ਸੋ ਇਸ ਕਰਕੇ ਉਹ ਪਹਿਲਾਂ ਲੋਕਾਂ ਨਾਲ ਮਾੜੀ ਮੋਟੀ ਗੱਲ ਵੀ ਕਰ ਲੈਂਦਾ ਸੀ ਤਾਂ ਲੋਕੀ ਤਾਂ ਕਿਉਂਕਿ ਟੀਚਰਾਂ ਇਹੋ ਜਿਹਾ ਕੁਛ ਹੀ ਕਰਦੇ ਹੁੰਦੇ ਨੇ, ਅਤੇ ਉਹਨੇ ਹੋਰ ਵੀ ਬੋਲਣਾ ਘੱਟ ਕਰਤਾ ਅਤੇ ਬਸ ਉਹ ਆਪਣੇ ਕੰਮ ਦੇ ਵਿੱਚ ਮਸਤ ਰਹਿੰਦਾ ਸੀ ਅਤੇ ਜਾਂ ਉਹ ਪਰਮਾਤਮਾ ਦੀ ਭਗਤੀ ਕਰਦਾ ਰਹਿੰਦਾ ਸੀ। ਸੋ ਉਹਦਾ ਸਮਾਂ ਸਗੋਂ ਹੋਰ ਬਚ ਗਿਆ, ਉਹ ਲੋਕਾਂ ਨਾਲ ਫਜ਼ੂਲ ਕਿਸੇ ਨਾਲ ਗੱਲਬਾਤ ਨਹੀਂ ਸੀ ਕਰਦਾ। ਅਤੇ ਹੌਲੀ ਹੌਲੀ ਸਮਾਂ ਆਇਆ ਤਾਂ ਉਸ ਬੱਚੇ ਉਹਦੀ ਬੇਟੀ ਦੇ ਘਰ ਲੜਕਾ ਹੋਇਆ ਅਤੇ ਉਸਨੇ ਫਿਰ ਬਹੁਤ ਖੁਸ਼ੀਆਂ ਕੀਤੀਆਂ। ਸਿਰਫ ਮ ਪਿਓ ਅਤੇ ਧੀ ਨੂੰ ਪਤਾ ਸੀ ਕਿ ਇਹ ਤਾਂ ਪਰਮਾਤਮਾ ਦੀ ਅੰਸ਼ ਹੈ, ਦੁਨੀਆ ਤਾਂ ਕੌਣ ਮੰਨਦੀ ਹੈ। ਉਦੋਂ ਰਿਵਾਜ਼ ਸੀ ਕਿ ਬਾਹਮਣਾਂ ਨੂੰ ਹੀ ਤੋਂ ਹੀ ਸਾਰੇ ਕੰਮ ਕਰਾਏ ਜਾਂਦੇ ਸੀ ਬੁਲਾ ਕੇ, ਚਾਹੇ ਜਨਮ ਸੰਸਕਾਰ ਹੈ ਜਾਂ ਕੋਈ ਵਿਆਹ ਦਾ ਹੈ ਜਾਂ ਫਿਰ ਮ੍ਰਿਤਕ ਸੰਸਕਾਰ ਹੈ, ਸਾਰਾ ਕੁਛ ਬ੍ਰਾਹਮਣਾਂ ਦੇ ਹੱਥ ਵਿੱਚ ਹੁੰਦਾ ਸੀ। ਤਾਂ ਉਸਨੇ ਜਾ ਕੇ ਕਿਹਾ ਵੀ ਗਿਆਰਾਂ ਦਿਨਾਂ ਬਾਅਦ ਨਾਮ ਰੱਖਣਾ ਹੁੰਦਾ ਸੀ ਬੱਚੇ ਦਾ, ਅਤੇ ਉਹ ਜਾ ਕੇ ਆਪਣੇ ਪਿੰਡ ਦੇ ਬ੍ਰਾਹਮਣਾਂ ਨੂੰ ਮਿੰਨਤਾਂ ਤਰਲੇ ਤਰਲੇ ਕਰਨ ਲੱਗਿਆ ਕਿ ਤੁਸੀਂ ਆ ਕੇ ਮੇਰੇ ਬੱਚੇ, ਮੇਰੇ ਦੋਹਤੇ ਦਾ ਨਾਮਕਰਨ ਕਰੋ।
ਕੋਈ ਨਹੀਂ ਮੰਨਿਆ। ਉਹ ਕਹਿੰਦੇ ਇਹੋ ਜਿਹੀ ਪਾਪ ਦੀ ਸੰਤਾਨ ਅਸੀਂ ਤਾਂ ਨਹੀਂ ਆਉਂਦੇ, ਅਸੀਂ ਅਪ੍ਰਿਸ਼ਟ ਹੋਣਾ ਤੇਰੇ ਘਰ ਆ ਕੇ। ਫਿਰ ਉਹ ਬਹੁਤ ਉਦਾਸ ਹੋਇਆ। ਫਿਰ ਸੋਚਣ ਲੱਗਿਆ ਵੀ ਹੁਣ ਕੀ ਕੀਤਾ ਜਾਵੇ, ਕਿਉਂਕਿ ਵਿਚਾਰੇ ਇਹ ਇਹਨਾਂ ਨੂੰ ਛੋਟੀ ਜਾਤ ਦੇ ਮੰਨਿਆ ਜਾਂਦਾ ਸੀ, ਆਪ ਤਾਂ ਕੁਛ ਕਰ ਨਹੀਂ ਸਕਦੇ ਸੀ। ਅਤੇ ਫਿਰ ਉਹ ਕਹਿੰਦਾ ਵੀ ਚਲੋ ਮੈਂ ਕਿਸੇ ਹੋਰ ਪਿੰਡ ਦੇ ਵਿੱਚ ਜਾ ਕੇ, ਕਿਉਂਕਿ ਅੱਗੇ ਤਾਂ ਖਬਰ ਵਗੈਰਾ ਕਿਤੇ ਫੈਲਦੀ ਨਹੀਂ ਸੀ ਨਾ, ਹੁਣ ਜਿਸ ਤਰ੍ਹਾਂ ਇੰਟਰਨੈਟ 'ਤੇ ਫਟਾਫਟ ਸਾਰੇ ਸੰਸਾਰ ਨੂੰ ਪਤਾ ਲੱਗ ਜਾਂਦਾ ਵੀ ਆਹ ਹੋਇਆ, ਤਾਂ ਦੂਸਰੇ ਪਿੰਡ ਦੇ ਲੋਕਾਂ ਨੂੰ ਵੀ ਇੱਕ ਪਿੰਡ ਬਾਰੇ ਪਤਾ ਨਹੀਂ ਹੁੰਦਾ ਸੀ। ਫਿਰ ਉਹ ਹੌਲੀ ਹੌਲੀ ਦੂਸਰੇ ਪਿੰਡ ਗਿਆ, ਕਈ ਪਿੰਡਾਂ ਦੇ ਵਿੱਚ ਜਾ ਕੇ ਕੱਪੜਾ ਵੇਚਦਾ ਸੀ ਅਤੇ ਉਸਨੇ ਉੱਥੇ ਦੇ ਪੰਡਤਾਂ ਨੂੰ ਜਾ ਕੇ ਬੇਨਤੀ ਕੀਤੀ ਕਿ ਤੁਸੀਂ ਸਾਡੇ ਘਰ ਬੱਚਾ ਆਇਆ, ਆ ਕੇ ਉਸਦਾ ਨਾਮਕਰਨ ਕਰੋ ਅਤੇ ਭੇਟਾ ਵਗੈਰਾ ਮੈਂ ਸਰਦੀ ਪੁੱਜਦੀ ਜ਼ਰੂਰ ਤੁਹਾਨੂੰ ਦਊਂਗਾ। ਹਾਂ, ਉਹ ਪੰਡਤ ਆ ਗਏ ਉਹਦੇ ਘਰ। ਤਾਂ ਉਹ ਆ ਕੇ ਜਦੋਂ ਫਿਰ ਉਹ ਮੰਤਰ ਵਗੈਰਾ ਆਪਣੇ ਪੜ੍ਹਦੇ ਨੇ, ਉਹ ਕਹਿੰਦੇ ਕਿ ਦੱਸੋ ਬੱਚੇ ਦੇ ਪਿਤਾ ਦਾ ਕੀ ਨਾਮ ਹੈ? ਅਤੇ ਉਹ ਕਹਿੰਦੇ ਵੀ ਬੱਚੇ ਦੇ ਪਿਤਾ ਦਾ ਨਾਮ ਹੈ, ਕਿਉਂਕਿ ਉੱਧਰ ਭਗਵਾਨ ਨੂੰ ਬੀਠਲ ਕਹਿੰਦੇ ਨੇ। ਇਸ ਤਰ੍ਹਾਂ ਹੋਇਆ ਸੀ ਕਿ ਇੱਕ ਵਾਰੀ ਇੱਕ ਭਗਤ ਸੀ ਬਹੁਤ ਗਰੀਬ। ਭਗਤ ਆਮ ਤੌਰ 'ਤੇ ਗਰੀਬ ਹੀ ਹੁੰਦੇ ਨੇ, ਕਿਉਂਕਿ ਉਹਨਾਂ ਨੇ ਤਾਂ ਅਸਲੀ ਦੌਲਤ ਖੱਟੀ ਹੁੰਦੀ ਹੈ, ਜਿਹੜੀ ਦੂਸਰੀ ਸੰਸਾਰੀ ਦੌਲਤ ਹੈ ਉਹਨਾਂ ਨਾਲ ਉਹਨਾਂ ਨੂੰ ਕੋਈ ਮਤਲਬ ਨਹੀਂ ਹੁੰਦਾ। ਸੋ ਬਹੁਤ ਗਰੀਬ ਸੀ, ਛੋਟੀ ਜਿਹੀ ਝੌਂਪੜੀ ਦੇ ਵਿੱਚ ਰਹਿੰਦਾ ਸੀ ਅਤੇ ਬੋਰੀ ਜਿਹੀ ਵਿਛਾ ਕੇ ਉਹ ਬੈਠ ਕੇ ਭਗਤੀ ਕਰ ਰਿਹਾ ਸੀ ਅਤੇ ਪਰਮਾਤਮਾ ਪ੍ਰਗਟ ਹੋਏ, ਉਸਨੂੰ ਦਰਸ਼ਨ ਦੇਣ ਵਾਸਤੇ ਆਏ। ਅਤੇ ਉਹਨੇ ਕਿਹਾ ਵੀ ਮੈਂ ਕਿੱਥੇ ਬਿਠਾਵਾਂ ਪਰਮਾਤਮਾ ਨੂੰ? ਉਹ ਇੰਨਾ ਖੁ ਇੱਕਦਮ ਬੌਂਦਲ ਗਿਆ ਖੁਸ਼ੀ ਦੇ ਵਿੱਚ ਅਤੇ ਉਹਨੂੰ ਪਤਾ ਨਹੀਂ ਸੀ ਲੱਗਦਾ ਕਿ ਮੈਂ ਕਿੱਥੇ ਬਿਠਾਵਾਂ, ਕਿਉਂਕਿ ਆਪਣੇ ਨਾਲੋਂ ਉੱਚੀ ਥਾਂ 'ਤੇ ਤਾਂ ਬਿਠਾਉਣਾ ਹੀ ਹੈ ਨਾ ਭਗਵਾਨ ਨੂੰ, ਉਹਦੇ ਕੋਲ ਕਿਹੜਾ ਕੋਈ ਮੇਜ਼ ਕੁਰਸੀ ਸੀ। ਤਾਂ ਸਾਹਮਣੇ ਉਹਨੂੰ ਇੱਕ ਇੱਟ ਦਿਸੀ, ਉਹਨੇ ਫਟਾਫਟ ਇੱਟ ਨੂੰ ਹੀ ਧੋ ਕੇ ਅਤੇ ਲਿਆ ਕੇ ਰੱਖਤਾ ਕਿ ਇੱਥੇ ਬੈਠੋ ਭਗਵਾਨ ਜੀ ਤੁਸੀਂ। ਅਤੇ ਉਹ ਫਿਰ ਜਦੋਂ ਭਗਵਾਨ ਜੀ ਬੈਠ ਗਏ ਉੱਥੇ, ਬੜੇ ਪਿਆਰ ਨਾਲ ਮੁਸਕਰਾਏ ਅਤੇ ਉਹਨੂੰ ਬਲੈਸ ਕੀਤਾ। ਫਿਰ ਉਹਦੀ ਬਿਰਤੀ ਦੇ ਵਿੱਚ ਹਮੇਸ਼ਾ ਪਰਮਾਤਮਾ ਦਾ ਉਹੀ ਸਰੂਪ ਬੈਠ ਗਿਆ ਕਿ ਪਰਮਾਤਮਾ ਇੱਟ ਦੇ ਉੱਤੇ ਬੈਠੇ ਹੋਏ ਨੇ। ਈਟਲ ਜਾਂ ਬੀਠਲ ਫਿਰ ਪਰਮਾਤਮਾ ਨੂੰ ਕਹਿਣ ਲੱਗੇ। ਈ ਈਟਲ ਮਤਲਬ ਇੱਟ 'ਤੇ ਬੈਠੇ ਹੋਏ, ਅਤੇ ਬੈਠੇ ਹੋਏ ਸੀ ਬੀਠਲ, ਤਾਂ ਭਗਵਾਨ ਦਾ ਨਾਮ ਬੀਠਲ ਪੈ ਗਿਆ ਅਤੇ ਸਾਰੇ ਉਹਨਾਂ ਨੂੰ ਬੀਠਲ ਕਹਿ ਕੇ ਯਾਦ ਕਰਦੇ ਹੁੰਦੇ ਸੀ। ਤਾਂ ਉਹਨੇ ਕਿਹਾ ਵੀ ਦੱਸੋ ਇਹਦੇ ਪਿਤਾ ਦਾ ਕੀ ਨਾਮ ਹੈ? ਉਹ ਕਹਿੰਦਾ ਜੀ ਬੀਠਲ ਭਗਵਾਨ। ਅਤੇ ਉਹ ਉਹਨਾਂ ਨੇ ਸੋਚਿਆ ਕਈ ਵਾਰ ਚਲੋ ਭਗਵਾਨ ਦੇ ਨਾਮ 'ਤੇ ਵੀ ਕੋਈ ਨਾਮ ਰੱਖ ਦਿੰਦੇ ਨੇ। ਅਤੇ ਫਿਰ ਉਹ ਕਹਿੰਦੇ ਵੀ ਉਹਦਾ ਗੋਤ ਕੀ ਹੈ? ਉਹ ਕਹਿੰਦਾ ਉਹਦਾ ਗੋਤ ਹੈ ਅਚੁੱਤ। ਅਚੁੱਤ ਪਰਮਾ ਪਰਮਾਤਮਾ ਨੂੰ ਮੰਨਿਆ ਜਾਂਦਾ ਨਾ ਕਿ ਜਿਹੜਾ ਅਹਿਲ ਹੈ, ਅਟਲ ਹੈ, ਅਚਲ ਹੈ, ਸੋ ਅਚੁੱਤ। ਅਤੇ ਉਹ ਉਹ ਹੈਰਾਨ ਹੋ ਗਏ, ਇਹ ਗੋਤ ਕਦੇ ਸੁਣਿਆ ਨਹੀਂ। ਕਹਿੰਦਾ ਇਹ ਤਾਂ ਪਰਮਾਤਮਾ ਨੂੰ ਕਿਹਾ ਜਾਂਦਾ, ਤੂੰ ਸੱਚੋ ਸੱਚ ਦੱਸ ਉਹਦਾ ਪਿਤਾ ਕੌਣ ਹੈ? ਤਾਂ ਉਹਨੇ ਸਾਰੀ ਗੱਲ ਦੱਸੀ। ਉਹ ਪੰਡਤ ਤਾਂ ਬਹੁਤ ਗਾਲਾਂ ਕੱਢਦੇ ਹੋਏ ਉਹਦੇ ਘਰੋਂ ਤੁਰ ਪਏ, ਕਹਿੰਦੇ ਵੀ ਤੇਰੇ ਘਰ ਦਾ ਤਾਂ ਪਾਣੀ ਪੀਣਾ ਹਰਾਮ ਹੈ, ਇੰਨੀ ਪਾਪ ਦੀ ਤੂੰ ਕਿਰਿਆ ਤੇਰੀ ਬੇਟੀ ਨੇ ਕੀਤੀ ਹੈ ਅਤੇ ਤੂੰ ਬੜੇ ਉਹਦੇ ਨਾਲ ਸਾਨੂੰ ਬੁਲਾ ਕੇ ਲੈ ਕੇ ਆਇਆ ਵੀ ਅਸੀਂ ਪਹਿਲਾਂ ਹੀ ਪੰਡਿਤ ਲੋਕ ਨੀਚਾਂ ਦੇ ਘਰ ਨਹੀਂ ਆਉਂਦੇ, ਫਿਰ ਉੱਪਰ ਦੀ ਤੂੰ ਐਡਾ ਵੱਡਾ ਪਾਪ ਸਾਡੇ ਕੋਲੋਂ ਛੁਪਾਇਆ। ਅਤੇ ਸਾਰੇ ਉਹਨੂੰ ਛੱਡ ਕੇ ਚਲੇ ਗਏ। ਅਤੇ ਉਹਦੇ ਪਿਤਾ ਦਾ ਮਨ ਬੜਾ ਭਰਿਆ ਆ ਵੀ ਹੁਣ ਕੀ ਕੀਤਾ ਜਾਵੇ, ਅਤੇ ਉਹਦੀ ਬੇਟੀ ਵੀ ਬਹੁਤ ਉਦਾਸ ਹੋ ਗਈ। ਫਿਰ ਉਹ ਕਹਿੰਦੇ ਵੀ ਆਪਣਾ ਤਾਂ ਸਾਰਾ ਕੁਛ ਪਰਮਾਤਮਾ ਹੀ ਹੈ ਨਾ, ਵੀ ਵੈਸੇ ਵੀ ਇਹ ਗਰੀਬਾਂ ਦਾ ਕੌਣ ਹੁੰਦਾ ਹੋਰ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਸਿਰਫ ਤੇ ਸਿਰਫ ਪਰਮਾਤਮਾ ਨੇ, ਅਤੇ ਆਪਾਂ ਤਾਂ ਉਹਨਾਂ ਨਾਲ ਹੀ ਗੱਲ ਕਰੀਏ। ਫਿਰ ਉਹਨਾਂ ਨੇ ਬੇਨਤੀਆਂ ਕੀਤੀਆਂ ਬਹੁਤ ਦੋਨਾਂ ਨੇ ਵੀ ਹੇ ਪਰਮਾਤਮਾ, ਤੁਸੀਂ ਵਿਠਲ ਭਗਵਾਨ, ਤੁਸੀਂ ਤਾਂ ਜਾਣੀ ਜਾਣੋ ਨਾ, ਇਹ ਤੁਹਾਡੀ ਅੰਸ਼ ਹੈ ਬੱਚਾ, ਅਤੇ ਤੁਸੀਂ ਪਿਤਾ ਹੋ, ਤੁਸੀਂ ਨਾਮ ਵੀ ਤੁਸੀਂ ਹੀ ਰੱਖੋ ਆਪਣੇ ਬੱਚੇ ਦਾ। ਅਤੇ ਫਿਰ ਉਸਨੂੰ ਆਕਾਸ਼ਬਾਣੀ ਹੋਈ ਕਿ ਬੱਚੇ ਦਾ ਨਾਮ ਰੱਖੋ namdev, ਇਹ ਨਾਮ ਦੀ ਵੀ ਨਾਮ ਦੀ ਹੀ ਮੂਰਤ ਹੋਏਗਾ। ਦੇਵ ਦਾ ਮਤਲਬ ਹੁੰਦਾ ਪ੍ਰਕਾਸ਼ ਕਰਨ ਵਾਲੀ ਕੋਈ ਪ੍ਰਕਾਸ਼ਿਤ ਜਿਹੜੇ ਬੀਇੰਗਸ ਹੁੰਦੇ ਨੇ, ਵੀ ਇਸ ਦਾ ਨਾਮ ਅੱਜ ਤੋਂ namdev ਤੁਸੀਂ ਰੱਖਣਾ ਅਤੇ ਬਹੁਤ ਭਗਤੀ ਭਾਵ ਵਾਲਾ ਬੱਚਾ ਹੋਊਗਾ। ਸੋ namdev ਨਾਮ ਉਹਨਾਂ ਨੇ ਰੱਖਤਾ। ਫਿਰ ਬੜੇ ਖੁਸ਼ ਰਹਿਣ ਲੱਗੇ ਅਤੇ ਬਹੁਤ ਪਿਆਰ ਨਾਲ ਉਸਦੀ ਬੱਚੇ ਦੀ ਪਰਵਰਿਸ਼ ਹੋਣ ਲੱਗੀ। ਉਹ ਬੱਚੇ ਨੂੰ ਤਾਂ ਕੁਛ ਪਤਾ ਨਹੀਂ, ਆਪਣੇ ਨਾਨਾ ਜੀ ਨੂੰ ਹੀ ਆਪਣੇ ਬਾ ਆਪਣੇ ਬਾਪ ਆਪਣਾ ਪਿਤਾ ਮੰਨਦਾ ਸੀ। ਅਤੇ ਜਿਸ ਤਰ੍ਹਾਂ ਉਹਨਾਂ ਨੇ ਆਪਣੀ ਬੇਟੀ ਨੂੰ ਸਿੱਖਿਆ ਦਿੱਤੀ ਸੀ, ਆਪਣੇ ਦੋਹਤੇ ਨੂੰ ਵੀ ਉਸ ਤਰ੍ਹਾਂ ਹੀ ਸਿੱਖਿਆ ਦੇਣ ਲੱਗੇ ਕਿ ਪਰਮਾਤਮਾ ਹੀ ਹੁੰਦਾ ਸਾਰਿਆਂ ਦਾ ਸਾਰਾ ਕੁਛ, ਬਾਕੀ ਸੰਸਾਰ ਤਾਂ ਐਵੇਂ ਹੀ ਹੈ। ਅਤੇ ਆਪਾਂ ਨੂੰ ਚਲੋ ਜੋ ਕਾਰ ਕਿਰਤ ਪਰਮਾਤਮਾ ਨੇ ਬਖਸ਼ੀ ਆ ਉਹ ਕਰਨੀ ਹੁੰਦੀ ਹੈ, ਪਰ ਬਾਕੀ ਸਾਰਾ ਟਾਈਮ ਆਪਾਂ ਨੇ ਈਵਨ ਕਿਰਤ ਕਰਦੇ ਹੋਏ ਵੀ ਪਰਮਾਤਮਾ ਵੱਲ ਹੀ ਲਾਉਣਾ ਹੁੰਦਾ। ਅਤੇ ਉਹ ਫਿਰ ਬੱਚਾ ਦੇਖਦਾ ਸੀ ਕਿ ਜਿਹੜੇ ਉਹਦੇ ਨਾਨਾ ਜੀ ਸੀ ਉਹ ਹਰ ਰੋਜ਼ ਭਗਵਾਨ ਦੀ ਮੂਰਤੀ ਸੀ, ਉਸ ਨੂੰ ਉਹ ਇਸ਼ਨਾਨ ਕਰਾਉਂਦੇ ਹੁੰਦੇ ਬੜੇ ਪਿਆਰ ਨਾਲ, ਫਿਰ ਉਸਦੇ ਬਸਤਰ ਪਾਉਂਦੇ ਹੁੰਦੇ। ਅਤੇ ਉਹਨਾਂ ਨੇ ਪੈਸੇ ਜੋੜ ਜੋੜ ਕੇ ਇੱਕ ਸੋਨੇ ਦੀ ਕੌਲੀ ਲਿਆਂਦੀ ਹੋਈ ਸੀ। ਉਹ ਸੋਨੇ ਦੀ ਕਟੋਰੀ ਦੇ ਵਿੱਚ ਉਹਨਾਂ ਨੂੰ ਭੋਗ ਲਵਾਉਂਦੇ ਹੁੰਦੇ ਸੀ ਦੁੱਧ ਪਾ ਕੇ। ਅਤੇ ਉਹਨਾਂ ਨੇ ਇੱਕ ਪਰਦਾ ਜਿਹਾ ਕਰ ਦੇਣਾ ਮੂਰਤੀ ਦੇ ਅੱਗੇ ਅਤੇ ਉਹ ਸੋਨੇ ਦੀ ਕਟੋਰੀ ਅੰਦਰ ਰੱਖਣੀ ਅਤੇ ਫਿਰ ਅਰਦਾਸ ਕਰਨੀ ਕਿ ਭਗਵਾਨ ਜੀ ਤੁਸੀਂ ਭੋਗ ਲਾਓ। ਇਹ ਬੱਚਾ namdev ਸਾਰਾ ਕੁਝ ਦੇਖਿਆ ਕਰੇ, ਇਹਨੂੰ ਬੜਾ ਸ਼ੌ ਸ਼ੌਕ ਆਇਆ ਕਰੇ ਕਿ ਮੈਂ ਵੀ ਪਰਮਾਤਮਾ ਨੂੰ ਇਸ ਤਰ੍ਹਾਂ ਭੋਗ ਲਵਾਵਾਂ। ਪੰਜ ਕੁ ਸਾਲ ਦਾ ਬੱਚਾ ਸੀ ਅਤੇ ਆਪਣੇ ਨਾਨਾ ਜੀ ਨੂੰ ਕਹਿੰਦਾ, ਨਾਨਾ ਜੀ ਮੈਨੂੰ ਵੀ ਤੁਸੀਂ ਸੇਵਾ ਕਰਨ ਦਿਓ ਠਾਕੁਰਾਂ ਦੀ, ਅਤੇ ਮੈਂ ਤਾਂ ਆਪ ਇਸ ਤਰ੍ਹਾਂ ਹੀ ਇਹਨਾਂ ਨੂੰ ਇਸ਼ਨਾਨ ਕਰਾ ਕੇ, ਉਹ ਦੇਖਦਾ ਸੀ ਨਾ ਬੱਚਾ ਤਾਂ ਉਵੇਂ ਹੀ ਕਰਦਾ ਜਿਵੇਂ ਮਾਂ ਬਾਪ ਨੂੰ ਦੇਖਦਾ ਕਰਦੇ ਹਾਂ। ਅਤੇ ਇਸ ਕਰਕੇ ਉਹਨੇ ਬੜੀਆਂ ਬੇਨਤੀਆਂ ਕੀਤੀਆਂ ਵੀ ਮੈਂ ਵੀ ਤੁਹਾਡੇ ਵਾਂਗੂ ਭਜਨ ਗਾਵਾਂ, ਫਿਰ ਮੈਂ ਠਾਕੁਰ ਜੀ ਦੇ ਕੱਪੜੇ ਬਦਲਾਂ, ਫਿਰ ਮੈਂ ਇਹਨਾਂ ਨੂੰ ਦੁੱਧ ਛਕਾਵਾਂ। ਅਤੇ ਉਹਦੇ ਨਾਨਾ ਜੀ ਕਹਿੰਦੇ ਬੇਟੇ ਹਾਲੇ ਤੂੰ ਛੋਟਾ ਹੈ ਬਹੁਤ, ਅਤੇ ਉਹ ਹਾਲੇ ਤੂੰ ਦੇਖਿਆ ਕਰ ਬਸ। ਅਤੇ ਜਦੋਂ ਕਦੇ ਫਿਰ ਮੈਂ ਕਿ ਬਾਹਰ ਗਿਆ ਨਾ ਕਿਸੇ ਕੰਮ, ਉਹ ਜ਼ਿਆਦਾ ਦੇਰ ਤਾਂ ਵੈਸੇ ਆਪਣੀ ਬੇਟੀ ਨੂੰ ਛੱਡ ਕੇ ਕਿਤੇ ਜਾਂਦੇ ਨਹੀਂ ਸੀ ਹੁੰਦੇ, ਪਰ ਫਿਰ ਵੀ ਜਾਣਾ ਪੈਂਦਾ ਸੀ ਦੂਸਰੇ ਪਿੰਡਾਂ 'ਚ ਜਾ ਕੇ ਕੱਪੜਾ ਵਗੈਰਾ ਵੇਚਣਾ ਅਤੇ ਘਰ ਦਾ ਸ ਸਮਾਨ ਵਗੈਰਾ ਲਿਆਉਣਾ। ਅਤੇ ਉਹ ਕਹਿੰਦੇ ਕਿ ਬੇਟਾ ਜਦੋਂ ਮੈਨੂੰ ਕਿਧਰੇ ਜਾ ਬਾਹਰ ਜਾਣਾ ਪਿਆ ਨਾ ਤਾਂ ਫਿਰ ਤੂੰ ਇਹ ਸੇਵਾ ਕਰ ਲਈ।
ਅਤੇ ਉਹਨੂੰ ਇੰਨੀ ਕਿਉਰਿਓਸਿਟੀ, ਇੰਨਾ ਸ਼ੌਕ ਜਾਗਿਆ ਨਾਮਦੇਵ ਜੀ ਦੇ ਮਨ ਦੇ ਵਿੱਚ, ਅਤੇ ਉਹ ਥੋੜ੍ਹੀ ਦੇਰ ਬਾਅਦ ਆ ਕੇ ਕਹਿ ਦਿਆ ਕਰਨ ਕਿ ਵੀ ਪਿਤਾ ਜੀ ਤੁਸੀਂ ਬਾਹਰ ਕਦੋਂ ਜਾਓਗੇ, ਬਾਰ ਬਾਰ ਕਹੀ ਜਾਇਆ ਕਰਨ। ਉਹ ਕਹਿੰਦੇ ਵੀ ਮੈਂ ਜਾਊਂਗਾ ਜਦੋਂ ਮੈਨੂੰ ਕੰਮ ਪਿਆ, ਕੋਈ ਨਹੀਂ ਤੂੰ ਸਬਰ ਕਰ ਅਤੇ ਵੱਡਾ ਹੋ ਲੈ ਥੋੜ੍ਹਾ ਜਿਹਾ। ਫਿਰ ਥੋੜ੍ਹੀ ਦੇਰ ਬਾਅਦ ਆ ਜਾਇਆ ਕਰਨ, ਮੈਂ ਹੁਣ ਕਿੰਨਾ ਵੱਡਾ ਤਾਂ ਹੋ ਗਿਆ, ਹੁਣ ਸਵੇਰ ਦਾ ਤੁਸੀਂ ਕਿਹਾ ਹੋਇਆ ਸ਼ਾਮ ਹੋ ਗਈ, ਮੈਂ ਕਿੰਨਾ ਵੱਡਾ ਹੋ ਗਿਆ। ਭੋਲੇ ਭਾ ਉਹਨਾਂ ਨੂੰ ਬਹੁਤ ਹੀ ਅੰਦਰ ਲਗਨ ਅਤੇ ਸ਼ੌਕ ਵੀ ਕਦੇ ਠਾਕੁਰ ਜੀ ਦੀ ਸੇਵਾ ਮੈਂ ਕਰਾਂ। ਅਤੇ ਇੱਕ ਦਿਨ ਉਹਦੇ ਨਾਨਾ ਜੀ ਨੂੰ ਕੰਮ ਪੈ ਗਿਆ, ਉਹਨਾਂ ਨੇ ਦੂਸਰੇ ਪਿੰਡਾਂ 'ਚ ਜਾ ਕੇ ਕੱਪੜਾ ਵੇਚਣਾ ਸੀ, ਉਹ ਤਿੰਨ ਦਿਨ ਲੱਗ ਜਾਣੇ ਸੀ। ਅਤੇ ਉਹ ਕਹਿੰਦੇ ਕਿ ਬੇਟਾ, ਉਹਨਾਂ ਰਾਸ਼ਨ ਵਗੈਰਾ ਲਿਆ ਕੇ ਰੱਖਤਾ ਆਪਣੀ ਬੇਟੀ ਕੋਲ ਕਿ ਅੰਦਰ ਹੀ ਤੁਸੀਂ ਰਹਿਣਾ। ਅਤੇ ਆਪਣੇ ਇੱਕ ਗਊ ਰੱਖੀ ਹੋਈ ਸੀ ਅਤੇ ਗਊ ਦਾ ਦੁੱਧ ਚੋ ਕੇ ਜਿਸ ਤਰ੍ਹਾਂ ਉਹ ਕਰਦੇ ਸੀ ਨਾ, ਕੌਲੀ ਸੋ ਸੋਨ ਸੋਨੇ ਦੀ ਕਟੋਰੀ ਦੇ ਵਿੱਚ ਦੁੱਧ ਪਾ ਕੇ ਭੋਗ ਲਵਾਉਂਦੇ ਹੁੰਦੇ ਸੀ, ਉਹ ਕਰਟਨ ਕਰ ਦਿੰਦੇ ਸੀ ਅੱਗੇ, ਤਾਂ ਬੱਚੇ ਨੂੰ ਇਹ ਨਹੀਂ ਸੀ ਪਤਾ ਲੱਗਦਾ ਕਿ ਅੰਦਰ ਕੀ ਹੋ ਰਿਹਾ ਵੀ ਉਹਦੇ ਭਾਵੇਂ ਠਾਕੁਰ ਜੀ ਦੁੱਧ ਪੀ ਰਹੇ ਨੇ, ਬਾਅਦ ਦੇ ਵਿੱਚ ਕੌਲੀ ਚੁੱਕ ਲੈਂਦੇ ਨੇ। ਅਤੇ ਉਹਨੂੰ ਬੜਾ ਸ਼ੌਕ ਸੀ ਕਿ ਮੈਂ ਵੀ ਇਹ ਸਾਰੀ ਸੇਵਾ ਕਰਾਂ। ਤਾਂ ਜਦੋਂ ਫਿਰ ਉਸਦੇ ਨਾਨਾ ਜੀ ਨੇ ਕਿਹਾ ਕਿ ਹੁਣ ਮੈਂ ਤਿੰਨ ਦਿਨਾਂ ਲਈ ਜਾਣਾ ਬਾਹਰ, ਅਤੇ ਚੰਗੀ ਤਰ੍ਹਾਂ ਨਾਲ ਉਹਨੂੰ ਸਮਝਾਇਆ ਵੀ ਬੇਟੇ ਸੇਵਾ ਕਰਨੀ ਹੈ ਠਾਕੁਰਾਂ ਦੀ, ਮੈਨੂੰ ਕੋਈ ਸ਼ਿਕਾਇਤ ਨਾ ਆਵੇ, ਜੇ ਮੈਨੂੰ ਪਤਾ ਲੱਗਿਆ ਨਾ ਤੂੰ ਕੋਈ ਅਣਗਹਿਲੀ ਕੀਤੀ ਹੈ ਸੇਵਾ ਦੇ ਵਿੱਚ ਤਾਂ ਮੈਂ ਤੈਨੂੰ ਦੁਬਾਰਾ ਨਹੀਂ ਸੇਵਾ ਕਰਨ ਦੇਣੀ। ਅਤੇ ਉਹਨੇ ਹੱਥ ਜੋੜ ਕੇ ਕਿਹਾ ਕਿ ਮੈਂ ਬਿਲਕੁਲ ਨਹੀਂ ਕੋਈ ਗਲਤੀ ਕਰੂੰਗਾ, ਮੈਨੂੰ ਬਹੁਤ ਚੰਗੀ ਤਰ੍ਹਾਂ ਪਤਾ ਤੁਸੀਂ ਜਿਵੇਂ ਜਿਵੇਂ ਕੀ ਕਰਦੇ ਹੋ। ਅਤੇ ਉਹ ਕਹਿੰਦੇ ਵੀ ਬੇਟਾ ਤੂੰ ਇਹ ਦੇਖ ਲੈ ਬੱਚਿਆਂ ਨੂੰ ਭੁੱਖ ਲੱਗ ਜਾਂਦੀ ਹੈ ਜਲਦੀ, ਪਰ ਤੂੰ ਠਾਕੁਰਾਂ ਨੂੰ ਭੋਗ ਲਗਾ ਲਗਾਏ ਬਿਨਾਂ ਨਹੀਂ ਛਕਣਾ, ਇਹ ਪੱਕੀ ਗੱਲ ਹੈ ਕਿ ਤੂੰ ਪਹਿਲਾਂ ਇਹ ਸੋਨੇ ਦੀ ਕਟੋਰੀ ਦੇ ਵਿੱਚ ਦੁੱਧ ਪਾ ਕੇ ਫਿਰ ਠਾਕੁਰਾਂ ਨੂੰ ਛਕਾਉਣਾ, ਫਿਰ ਉਸ ਤੋਂ ਬਾਅਦ ਹੀ ਤੂੰ ਕੁਛ ਛਕਣਾ। ਅਤੇ ਜੇ ਮੈਨੂੰ ਪਤਾ ਲੱਗ ਗਿਆ ਨਾ ਵੀ ਤੂੰ ਕੋਈ ਗਲਤੀ ਕੀਤੀ ਹੈ, ਫਿਰ ਦੁਬਾਰਾ ਮੈਂ ਤੈਨੂੰ ਕਦੇ ਨਹੀਂ ਸੇਵਾ ਕਰਨ ਦੇਣੀ। ਅਤੇ ਉਹ ਤਾਂ ਬਹੁਤ ਖੁਸ਼ ਹੋਏ ਨਾਮਦੇਵ ਜੀ, ਕਹਿੰਦੇ ਕਿ ਨਹੀਂ ਮੈਂ ਧਿਆਨ ਨਾਲ ਸਾਰਾ ਕੁਝ ਦੇਖਿਆ, ਮੈਂ ਕੋਈ ਗਲਤੀ ਨਹੀਂ ਕਰੂੰਗਾ ਪਿਤਾ ਜੀ ਤੁਸੀਂ ਜਾਓ। ਅਤੇ ਇਸ ਤਰ੍ਹਾਂ ਉਹਦੇ ਨਾਨਾ ਜੀ ਚਲੇ ਗਏ ਤਿੰਨ ਦਿਨਾਂ ਵਾਸਤੇ, ਅਤੇ ਫਿਰ ਭਗਤ ਜੀ ਪਿੱਛੇ ਰਹਿ ਗਏ। ਅਤੇ ਫਿਰ ਉਹਨਾਂ ਨੇ ਕਿਸ ਤਰ੍ਹਾਂ ਸੇਵਾ ਕੀਤੀ ਭੋਲੇ ਭਾਅ ਦੇ ਵਿੱਚ, ਆਪਾਂ ਕੱਲ੍ਹ ਨੂੰ ਬਾਕੀ ਸਟੋਰੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।